ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਤੁਹਾਨੂੰ ਕੱਟਾ ਦਿਖਾਉਣਾ ਹੈ। ਬਾਕੀ ਇਹ ਆ ਵੀ ਇੱਕ ਗਾਂ ਸੂਈ ਆ ਤੇ ਇੱਕ ਗੱਭਣ ਆ। ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ।
ਠੀਕ ਹੈ, ਅੱਜ ਫੇਰ ਤਿੰਨ ਹੀ ਆ।
ਅੱਜ ਫੇਰ ਤਿੰਨ ਹੀ ਆ, ਇੱਕ ਗਾਂ ਗੱਭਣ ਆ, ਇੱਕ ਸੂਈ ਆ ਤੇ ਇੱਕ ਕੱਟਾ ਰੇੜੀ ਲੱਗਾ।
ਹਾਂਜੀ, ਕੱਟਾ ਐਰਕੀ ਕੱਟਾ ਕਿਸ ਤਰ੍ਹਾਂ ਲੈਣ ਤਾਂ ਅੱਗੇ ਤਾਂ ਕਦੀ ਲਿਆਂਦਾ ਨਹੀਂ ਜੀ, ਅੱਗੇ ਤਾਂ ਕਦੀ ਮੱਝ ਵੀ ਨਹੀਂ ਪਾਈ ਤੇ।
ਉਹ ਇਹ ਮੇਰਾ ਇੱਕ ਯਾਰ ਦੋਸਤ ਮੇਰਾ ਇੱਕ ਯਾਰ ਦੋਸਤ ਸੀ, ਉਹ ਸੈਂਟਰੀ ਦਾ ਕੰਮ ਕਰਦਾ ਤੇ ਉਹਦੇ ਕੋਲ ਇੱਕ ਗਾਂ ਤੇ ਇੱਕ ਕੱਟਾ, ਤੇ ਉਹ ਵਿਚਾਰਾ ਆਂਦਾ ਵੀ ਮੈਂ ਉਹੋ ਜਿਹੇ ਥਾਂ ਨਹੀਂ ਦੇਣਾ ਵੱਢਣ ਵਾਲਿਆਂ ਦੇ, ਤੇ ਤੂੰ ਲੈ ਜਾ, ਕੋਈ ਗੱਲ ਨਹੀਂ, ਤੂੰ ਵੇਚ ਦੇ ਉੱਥੇ।
ਅੱਛਾ ਅੱਛਾ, ਠੀਕ ਹੈ।
ਹਾਂ, ਰੇੜੀ ਲੱਗਾ, ਸੋਹਣਾ ਵਧੀਆ ਮਾਲੀ ਵਧੀਆ।
ਅੱਛਾ, ਤੇਰਾ ਰੇੜੇ ਲੱਗਾ ਆ।
ਹਾਂ, ਮੂੰਹੋਂ ਦੋਂਦਾ ਚੌਗਾ।
ਠੀਕ, ਚਲੋ ਇਹਦੇ ਬਾਰੇ ਵੀ ਦੱਸਦੇ ਆ, ਪਹਿਲਾਂ ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਇੱਕ ਬੰਨੇ ਲੋਪੋਕੇ, ਇੱਕ ਬੰਨੇ ਚੋਗਾਵਾਂ, ਚੋਗਾਵੇਂ ਚੋਗਾਵੇਂ ਥਾਣੇ ਦੀ ਬੈਕ ਸਾਈਡ ਠੱਠਾ ਪਿੰਡ ਜੀ ਆਪਣਾ। ਮੋਬਾਈਲ ਨੰਬਰ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਫੋਨ ਨੰਬਰ ਠੀਕ ਹੈ।
ਹਾਂਜੀ ਹਾਂਜੀ, ਗੱਭਣ ਗਾਂ ਕਰੋ।
ਸ਼ੁਰੂਆਤ ਫਿਰ ਗੱਭਣ ਗਾਂ ਤੋਂ ਕਰ ਲਈਏ। ਠੀਕ ਹੈ ਜੀ। ਤਿਆਰੀ 'ਚ ਹੀ ਆ ਲਗਭਗ, ਬਹੁਤਾ ਟਾਈਮ ਨਹੀਂ ਖੜਨਾ ਇਹਨੇ।
ਇੱਕ ਅੱਧਾ ਦਿਨ ਹੀ ਖੜੂਗੀ,
ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਥੋੜਾ ਡਰਦੀ ਡਰਦੀ ਜੀ ਆ, ਆਹ ਦੇਖ ਸਕਦੇ ਜੀ।
ਕੈਮਰੇ ਤੋਂ ਡਰਦੀ।
ਬਾਕੀ ਜੀ ਹੁਣ ਨਵਾਈਆਂ ਨਵੀਆਂ ਵਾ, ਉਹਦੇ ਕਰਕੇ ਕਈ ਵਾਰੀ ਪਸ਼ੂ ਡਰ ਜਾਂਦਾ ਥੋੜਾ ਜਿਹਾ। ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਵੀ ਪਹਿਲੇ ਸੂਏ ਵੀਹ ਕਿਲੋ ਦੁੱਧ ਭਰਦੀ ਰਹੀ ਜੇ, ਦੂਜਾ ਸੂਆ ਵੈੜ ਸੂਣੀ ਜੇ।
ਅੱਛਾ, ਠੀਕ ਆ।
ਹਾਂਜੀ,
ਤਿਆਰ ਕੀ ਕਿੰਨਾ ਕੁ ਭਰੀ ਜਾਊਗੀ?
ਇਹ ਬਾਈ ਤੇਈ ਕਿਲੋ ਦੁੱਧ ਕੱਢੂਗੀ।
ਅੱਛਾ, ਚਲੋ ਖੋਲ ਖੋਲੋ ਫਿਰ ਇੱਕ ਵਾਰੀ।
ਹਾਂਜੀ, ਚੰਗੀ ਤਿਆਰ ਹੋਈ ਆ, ਵੇਖੋ ਤੁਸੀਂ, ਥਣ ਬੁੱਲ ਵੀ ਚੰਗਾ, ਬਹੁਤ ਵਧੀਆ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਥੱਲਿਆਂ ਵੀ ਚੰਗੀ ਤਿਆਰ ਹੋ ਗਈ ਆ। ਅਜੇ ਇਹਨੇ ਸੁਣਦਿਆਂ ਸੁਣਦਿਆਂ ਅਜੇ ਹੋਰ ਤਿਆਰ ਹੋ ਜਾਣਾ ਵਾ। ਗਾਣਾ ਵੀ ਹਵਾਨਾ ਚੰਗਾ ਭਰ ਗਈ ਆ। ਬਾਕੀ ਆ ਵੀ ਜੇ ਟਾਈਮ ਬਿਲਕੁਲ ਸਵੇਰੇ ਸਵੇਰ ਦਾ ਵਾ, ਅਜੇ ਪਸ਼ੂ ਰੱਜੇ ਰੁੱਜੇ ਨਹੀਂ ਆ ਪੂਰੇ। ਬਾਕੀ ਹੁਣ ਵੈਸੇ ਵੀ ਝੜੀਆਂ ਹੀ ਚੱਲਣ ਦੀਆਂ ਵਾ।
ਇਧਰੋਂ ਦਿਖਾਓ ਵੀਰਾਂ ਨੂੰ।
ਹੁਣ ਦਿਖਾਓ ਥਾਂ, ਦਿਖਾ ਦਿਓ ਥਾਂ।
ਬਾਕੀ ਆਹ ਦੇਖ ਸਕਦੇ, ਬਾਕੀ ਆ ਬਹਿਣੀ ਵਾਲੇ ਪਾਸੇ ਤਾਂ ਮਿਲਕ ਵੇਨ ਆਪਾਂ ਦੇਖ ਸਕਦੇ ਚੰਗੀ ਲੱਗੀ ਆ ਤੇ ਥਣ ਵੀ ਚੰਗਾ ਲੱਗਿਆ।
ਵੱਛੀ ਸਾਰੇ ਬੰਨੇ ਸੁਥਰੀ ਹਰਪ੍ਰੀਤ ਜੀ, ਕਿਸੇ ਬੰਨੇ ਕੁਛ ਨਹੀਂ ਵੱਛੀ।
ਠੀਕ ਹੈ ਜੀ।
ਹਾਂਜੀ,
ਆਹ ਦੇਖ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ ਆਪਾਂ ਰੱਖਣਾ ਜੀ?
ਮੁੱਲ ਤਾਂ ਹਰਪ੍ਰੀਤ ਜੀ ਜੇ ਗਿਣੀਏ ਨਾ, ਜਿੱਡੀ ਵੱਛੀ ਹੈ, ਲੋਕ ਸੱਤਰ ਪਝੱਤਰ ਪਝੱਤਰ ਹਜ਼ਾਰ ਕਰਦੇ।
ਹਾਂਜੀ।
ਆਪਾਂ ਤਾਂ ਲੈਣ ਦੇਣ ਜੇ ਵਾਲੀ ਗੱਲ ਕਰਨੀ ਆ, ਜੇ ਚੋਂ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਕਿੰਨਾ? ਅੱਛਾ ਅੱਛਾ, ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਰੁਪਏ। ਤੁਹਾਨੂੰ ਪਤਾ ਆਪਣੇ ਰੇਟ ਥੋੜੇ ਜਿਹੇ ਛੋਟੇ ਹੁੰਦੇ।
ਠੀਕ ਹੈ, ਥੋੜੀ ਬਹੁਤੀ ਛੋਟ ਉਨੀ ਇੱਕੀ ਹੋ ਜੂਗੀ ਮੌਕੇ ਤੇ।
ਹਾਂ, ਉਨੀ ਨਿੱਕੀ ਹੋ ਜੂਗੀ, ਪਰ ਵੱਛੀ ਹੈ, ਕਿਸੇ ਗੱਲ ਦਾ ਸ਼ੱਕ ਨਹੀਂ ਹੈਗਾ ਜੀ।
ਹਾਂਜੀ ਹਾਂਜੀ।
ਹਾਂ,
ਬਾਕੀ ਚਿਹਰੇ ਤੋਂ ਵੀ ਆਪਾਂ ਦੇਖ ਸਕਦੇ ਚੰਗੀ ਆ।
ਸਾਫ ਸੁਥਰੀ ਹੈ ਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਆ ਗਈ ਆਪਣੇ ਕੋਲ।
ਇਹ ਹਰਪ੍ਰੀਤ ਜੀ ਸੂਈ ਜੇ ਪਰਸੋਂ ਰਾਤ ਦੀ, ਸੱਤ ਅੱਠ ਕਿਲੋ ਬੋਲਾ ਜੇ ਇਹਦੇ ਥੱਲੇ।
ਅੱਛਾ
ਆਹ ਬੱਚਾ ਜੇ, ਬੱਚਾ ਵਿਖਾ ਦਿਓ ਵੀਰਾਂ ਨੂੰ।
ਅੱਛਾ। ਬੱਚਾ
ਵੱਛੀ ਵੱਛੀ ਜੇ ਮਗਰ।
ਆ ਜਿਹੜੀ ਵੱਛੀ ਜੇ,
ਹਾਂ, ਤਾਜੀ ਹੈ ਜੇ।
ਆਹ ਦੇਖ ਸਕਦੇ ਨਾੜੂ ਬਿਲਕੁਲ ਤਾਜ਼ਾ ਹੀ ਜਿਹੜਾ ਨਾਲ ਜੇ। ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਤੇ ਇਹ ਵੀ ਦੂਸਰਾ ਸੂਆ ਸੂਈ ਜੇ।
ਅੱਛਾ
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਭਰਦੀ ਰਹੀ ਹੈ।
ਅੱਛਾ, ਬਾਰਾਂ ਤੇਰਾਂ ਲੀਟਰ ਦੁੱਧ ਭਰ ਜੂਗੀ ਹਨਾ।
ਹਾਂਜੀ, ਆਪਣੇ ਕੋਲ ਰਾਤੀ ਆਈ ਹੈ ਜੀ। ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਉਦਾਂ ਦੇ ਫੈਂਟ ਪੰਜ ਸਾਢੇ ਪੰਜ ਇੱਥੇ ਰਹੀ।
ਇਹ ਮਰਜ਼ੀ ਆ ਤੇ ਇੱਕ ਸਾਲ ਦੀ।
ਬਾਕੀ ਕਹਿੰਦੇ ਵੀ ਪਿਛਲੇ ਸੂਏ ਦੀ ਫੈਟ ਜਿਹੜੀ ਇਹਦੀ ਪੰਜ ਸਾਢੇ ਪੰਜ ਰਹੀ ਆ।
ਹਾਂਜੀ,
ਬਾਕੀ ਇਹਨਾਂ ਗਾਵਾਂ ਦਾ ਦੁੱਧ ਚਲੋ ਸੰਘਣਾ ਹੁੰਦਾ ਆ। ਇਹ ਆ ਵੀ ਚਲੋ ਜਿਹੜੇ ਵੀਰਾਂ ਨੇ ਘਰੇ ਵੀ ਵਰਤਣਾ ਉਹਨਾਂ ਲਈ ਵੀ ਚੰਗਾ ਹੈ। ਸਿੰਗ ਇਹਦੇ ਨਿੱਕੇ ਨਿੱਕੇ ਹੈਗੇ, ਤਿੱਖੇ ਨਹੀਂ ਹੈ ਗਾੜੀਆਂ।
ਚੋਂ ਜਾਂ ਬੜੀ ਮੋਟੀ ਧਾਰ ਹੈ, ਨਹੀਂ ਫੁੱਲ ਹੈ, ਜਵਾਬ ਬਹੁਤ ਸੋਹਣਾ।
ਥਾਣੇ ਤੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਆਪਣੇ ਕੋਲ ਸ਼ਾਮੀ ਆਈ ਰਾਤੀ।
ਠੀਕ ਆ।
ਹਾਂਜੀ,
ਇਹ ਆ ਵੀ ਜਿੰਨੇ ਘਰ ਦੁੱਧ ਵਰਤਣਾ ਉਹਦੇ ਲਈ ਚੰਗੀ ਆ।
ਉਹਦੇ ਚੰਗੀ।
ਕਿੰਨਾ ਮੁੱਲ ਫਿਰ ਇਹਦਾ?
ਮੁੱਲ ਤੇਤੀ ਹਜ਼ਾਰ ਚ ਮਾਨਤਾਨ ਕਰ ਦੇਣਾ, ਤੇਤੀ ਚ ਮਾਨਤਾਨ ਕਰ ਦੇਣਾ।
ਅੱਛਾ, ਇਹਦਾ ਤੇਤੀ ਚੋਂ ਕਰ ਦੇਣਾ।
ਤਾਂ ਤਾਂ ਰੇਟ ਆਪਣੇ ਫਿਕਸ ਹੀ ਹੁੰਦੇ, ਛੋਟੇ ਛੋਟੇ ਰੇਟ ਹੁੰਦੇ।
ਠੀਕ ਆ।
ਅੱਗੇ ਆ ਗਿਆ ਜੀ ਆ ਮਾਲੀ,
ਹੁਣ ਆ ਕੱਟਾ ਆ ਗਿਆ ਜੀ।
ਰੇੜੀ ਲੱਗਾ ਜੇ, ਮੂੰਹੋਂ ਚੌਗਾ, ਚੌਗਾ ਹੀ ਉਹ ਪਤਾ।
ਅੱਛਾ,
ਹਾਂਜੀ, ਚੌਗਾ ਜੇ, ਚਾਰ ਦੰਦ ਜੇ।
ਚਾਰ ਦੰਦ ਮੂੰਹ ਹਨਾ। ਠੀਕ ਆ।
ਹਾਂ, ਤੋੜ ਦੋ।
ਤੋਰ ਦੀ ਫਿਰ ਇਹਨੂੰ।
ਇਹ ਡੰਗਰ ਸਾਰੇ ਭੁੱਖੇ ਵੀ ਫਿਰਦੇ।
ਰੇੜੇ ਲੱਗਾ ਆ, ਜਿੰਨੇ ਇਹ ਆ ਵੀ ਚਲੋ ਪੱਠੇ ਪੁੱਠੇ ਲਿਆਉਣੇ ਆ ਉਹਨਾਂ ਲਈ ਚੰਗਾ।
ਇਹ ਆ ਵੀ ਕੱਦ ਕੱਟ ਚੰਗਾ ਕਰ ਜਾਊਗਾ ਉਤਰਾ,
ਹਾਂਜੀ, ਸੋਹਣਾ ਵਧੀਆ ਜਿੰਨਾ ਹੈਗਾ ਰਾਜੀ ਪਰੀ।
ਤੇ ਸਿੰਘ ਵੀ ਗੋਲ ਕਰਨ ਦਿਆ ਬਿਲਕੁਲ।
ਹਾਂਜੀ, ਵਿਖਾ ਦਿਓ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਹਰਪ੍ਰੀਤ ਜੀ ਪੈਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਪੈਂਤੀ ਚੋਂ ਕਰਨਾ ਮਾਨਤਾਨ।
ਹਾਂ, ਇਹਦਾ ਪੈਂਤੀ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਕੋਈ ਵੀ ਫੋਨ ਲਾਵੇ ਦੇ ਦਾਂਗੇ।
ਫੋਨ ਕੋਈ ਲਾਵੇ, ਨਿੱਕੇ ਨਿੱਕੇ ਭਾਅ ਆ, ਸਾਫ ਸੁਥਰੀਆਂ ਗਾਵਾਂ, ਉਹਦੀ ਆਪਣੀ ਥਣ ਹਵਾਨੇ ਦੀ ਗਰੰਟੀ ਹੈ ਜੀ।
ਅੱਛਾ, ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ।
ਹਾਂਜੀ ਹਾਂਜੀ।